ਅੱਜ ਐਨਆਰਆਈ ਸਭਾ ਪੰਜਾਬ ਜਿਹੜੀ ਜਲੰਧਰ ਦੇ ਵਿੱਚ ਬਹੁਤ ਵਧੀਆ ਸੈਮੀਨਾਰ ਜਿਹੜਾ ਉਹ ਸ਼ੁਰੂ ਹੋਇਆ। ਐਨਆਰਆਈ ਸਭਾ ਦਾ ਬਹੁਤ ਵਧੀਆ ਉਪਰਾਲਾ ਕਿ ਜਿਹੜਾ ਪ੍ਰਵਾਸ ਹੈ ਉਹ ਪੰਜਾਬ ਦੇ ਵਿੱਚੋਂ ਕਿੱਦਾਂ ਹੋ ਰਿਹਾ ਤੇ ਅੱਜ ਪ੍ਰਵਾਸ ਜਿਹੜਾ ਕਿਹੜੇ ਦੌਰ ਦੇ ਵਿੱਚ ਹੈ, ਇਸ ਮਾਮਲੇ ਦੇ ਉੱਤੇ ਬਹੁਤ ਵੱਡੇ ਵੱਡੇ ਵਿਦਵਾਨ ਆਏ ਆ। ਉਹਨਾਂ ਨੇ ਸਵੇਰੇ ਵੀ ਮਤਲਬ ਜਿਹੜਾ ਬੋਲਿਆ, ਅਗਲੇ ਸੈਸ਼ਨਾਂ ਦੇ ਵਿੱਚ ਵੀ ਹੁਣੇ ਵੀਹ ਮਿੰਟ ਬਾਅਦ ਸੈਸ਼ਨ ਸ਼ੁਰੂ ਹੋਊਗਾ, ਉਹ 'ਚ ਵੀ ਬੋਲਣਗੇ। ਸੋ ਮੈਂ ਸਮਝਦਾ ਕਿ ਇਹ ਜਿਹੜਾ ਐਨਆਰਆਈ ਸਭਾ ਵੱਲੋਂ ਜਿਹੜਾ ਇਹ ਸੈਮੀਨਾਰ ਕੀਤਾ ਗਿਆ, ਇਹ ਪੰਜਾਬੀਆਂ ਲਈ ਤੇ ਐਨਆਰਆਈ ਵੀਰਾਂ ਲਈ ਬਹੁਤ ਹੀ ਜ਼ਿਆਦਾ ਸਾਰਥਕ ਸਾਬਤ ਹੋਊਗਾ ਤੇ ਬੜੇ ਅੱਛੇ ਸਿੱਟੇ ਜਿਹੜੇ ਕੱਢੇ।
ਜਿਹੜੇ ਸਰ ਡਿਪੋਰਟ ਹੋ ਕੇ ਆ ਰਹੇ ਨੇ ਸਰ, ਉਹਨਾਂ ਵਾਸਤੇ ਕੀ ਚਿੰਤਨ ਕੀਤਾ ਗਿਆ ਸੀ ਸੈਮੀਨਾਰ ਦੇ ਵਿੱਚ?
ਨਹੀਂ ਨਹੀਂ ਜਿਹੜੇ ਡਿਪੋਰਟ ਹੋ ਕੇ ਹੋ ਰਹੇ ਆ, ਅਜੇ ਉਹ- ਉਹ ਅਜੇ ਅਗਲੇ ਸੈਸ਼ਨ 'ਚ ਹੋਊਗੀ, ਪਰ ਅਸੀਂ ਜਿਹੜੇ ਡਿਪੋਰਟ ਹੋ ਕੇ ਆਏ ਆ, ਹਰ ਬੰਦੇ ਲਈ ਦਰਵਾਜ਼ੇ ਖੁੱਲੇ ਆ ਸਰਕਾਰ ਦੇ। ਅਸੀਂ ਹਰ ਬੰਦੇ ਦਾ ਸਹਿਯੋਗ ਕਰ ਰਹੇ ਹਾਂ, ਹਰ ਇੱਕ ਨੂੰ ਗਲੇ ਲਾ ਰਹੇ ਹਾਂ। ਜੋ ਬੇਸਿਕ ਸਾਡੀ ਡਿਊਟੀ ਬਣਦੀ ਆ ਗਵਰਨਮੈਂਟ ਆਫ ਪੰਜਾਬ ਦੀ, ਉਹ ਡਿਊਟੀ ਅਸੀਂ ਕਰਾਂਗੇ।
ਸਰ, ਉਹਦੀ ਨੌਕਰੀਆਂ ਦੇ ਬਾਰੇ ਸਰ, ਬੇਸਿਕ ਏਜ ਕਈਆਂ ਦੀ ਤੀਹ ਤੋਂ ਵੀ ਉੱਤੇ ਚਾਲੀ ਹੈ, ਕਈ ਸਟੱਡੀਜ਼ ਵਾਈਜ਼ ਵੀ ਅੱਠਵੀਂ ਪਾਸ ਨੇ।
ਸਰ, ਬੇਸਿਕ ਏਜ ਦੀ ਗੱਲ ਕਰੀਏ ਆਪਣੇ ਉਹਨਾਂ ਦੇ
ਇਹਨਾਂ ਦੀ ਜੌਬਸ ਦੇ ਬਾਰੇ ਜਿਹੜੀ ਕਮਿਟਮੈਂਟ ਦਿੱਤੀ ਗਈ ਸੀ ਪੰਜਾਬ, ਉਹ ਜੌਬ ਕਿਸ ਤਰ੍ਹਾਂ ਦਿੱਤੀ ਜਾਏਗੀ?
ਸੁਣੋ, ਦੇਖੋ, ਅਸੀਂ ਕਿਤੇ ਕਿਤੇ ਕਮਿਟਮੈਂਟ ਨਹੀਂ ਦਿੱਤੀ। ਪਹਿਲੇ ਸੁਣੋ, ਅਸੀਂ ਕਿਹਾ ਕਿ ਅਸੀਂ ਆਲਰੇਡੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪੰਜਾਹ ਹਜ਼ਾਰ ਨੌਕਰੀ ਦਿੱਤੀ। ਇਹਨਾਂ ਬੰਦਿਆਂ ਚੋਂ ਜਿਹੜਾ ਬੰਦਾ ਕੁਆਲੀਫਿਕੇਸ਼ਨ ਜਿਹੜੀ ਪੂਰੀ ਕਰਦਾ ਹੋਊਗਾ, ਉਹਨੂੰ ਵੀ ਮੌਕਾ ਦਿਆਂਗੇ। ਜਿਹੜੀ ਕੋਈ ਛੋਟੀ ਮੋਟੀ ਜਿੱਦਾਂ ਅੱਠ ਫੇਲ ਆ ਜਾਂ ਅੱਠ ਪਾਸ ਆ ਜਾਂ ਇੱਦਾਂ ਦਾ ਕੋਈ ਬੰਦਾ ਲੋਕਲ ਕੋਈ ਜੌਬ ਜਿਹੜੀ ਆ, ਉਹਦੇ ਚ ਅਸੀਂ ਉਹਦੀ ਮਦਦ ਕਰਾਂਗੇ। ਇਹ ਕਹਿ
ਸਰ, ਇੱਕ ਕੱਲ ਜਿਹੜਾ
ਨਹੀਂ ਸਰ, ਪਰ ਉਹਦੇ ਵਿੱਚ ਸਰ ਉਹਦੇ ਵਿੱਚ ਆਪਣੇ ਅਹ, ਕਿਵੇਂ ਆਪਾਂ ਇਸੀ ਕਾਰਨ ਕਰਕੇ ਤਾਂ ਆਪਣੇ ਬਾਹਰਲਾ ਵਸੀਲਾ ਕਰ ਰਹੇ ਸੀ, ਕਿਉਂਕਿ ਪੜ੍ਹੇ ਲਿਖੇ ਨਹੀਂ ਹੈਗੇ ਜਾਂ ਫਿਰ ਕਾਬਲੀਅਤ ਨਹੀਂ ਹੈਗੀ ਜਾਂ ਪੜ੍ਹਾਈ ਘੱਟ ਹੈਗੀ।
ਸਰ, ਪੰਜਾਬ ਦੇ ਵਿੱਚ ਅਸੀਂ ਮਤਲਬ ਤਿੰਨ ਚੀਜ਼ਾਂ ਦੇ ਉੱਤੇ ਮਤਲਬ ਕੰਮ ਕਰ ਰਹੇ ਹਾਂ।
ਹਾਂਜੀ।
ਇੱਕ ਅਸੀਂ ਕੰਮ ਕਰ ਰਹੇ ਹਾਂ ਐਗਰੋ ਬੇਸਡ ਇੰਡਸਟਰੀ ਜਿਹੜੀ ਉਹ ਲੈ ਕੇ, ਇੱਕ ਅਸੀਂ ਦੂਸਰੀ ਇੰਡਸਟਰੀ ਲੈ ਕੇ ਆ ਰਹੇ ਹਾਂ ਟਾਟਾ ਸਟੀਲ ਵਗੈਰਾ ਵੱਡੀਆਂ ਵੱਡੀਆਂ, ਜਿਹਦੇ ਨਾਲ ਲੋਕਾਂ ਨੂੰ ਜੋਬਾਂ ਮਿਲਣਗੀਆਂ। ਇੱਕ ਅਸੀਂ ਸਰਕਾਰ ਦੇ ਲੈਵਲ ਤੇ ਜੋਬਾਂ ਦੇ ਰਹੇ ਹਾਂ, ਜਿਹਦੇ ਚ ਹੁਣ ਤੱਕ ਅਸੀਂ ਤਿੰਨ ਸਾਲਾਂ 'ਚ ਪੰਜਾਹ ਹਜ਼ਾਰ ਤੋਂ ਵੱਧ ਜੋਬ ਜਿਹੜੀ ਦਿੱਤੀ ਹੈ। ਔਰ ਜਦੋਂ ਪ੍ਰਾਈਵੇਟ ਸੈਕਟਰ ਦੇ ਵਿੱਚ ਵੱਡੀਆਂ ਵੱਡੀਆਂ ਇੰਡਸਟਰੀ ਆਉਣਗੀ ਤੇ ਜਿਹੜੇ ਇਦਾਂ ਦੇ ਬੰਦੇ ਜਿਹੜੇ ਥੋੜੇ ਪੜ੍ਹੇ, ਉਹਨਾਂ ਨੂੰ ਲੇਬਰ ਦੀ ਹਰ ਤਰ੍ਹਾਂ ਦੀ ਜੋਬ ਜਿਹੜੀ ਆ ਉਹ ਮਿਲੂਗੀ। ਔਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਹਰ ਖੇਤਰ ਦੇ ਵਿੱਚ ਚੰਗੀ ਜਿਹੜੀ ਮਤਲਬ ਆਪਾਂ ਇੰਡਸਟਰੀ ਲਾਈਏ ਕਿ ਲੋਕਾਂ ਨੂੰ ਜੋਬਾਂ ਮਿਲ ਜਾਣ। ਇੰਡਸਟਰੀ ਜਿਹੜੀ ਜੇ ਐਗਰੋ ਬੇਸਡ ਛੋਟੀ ਇੰਡਸਟਰੀ ਜਿਹੜੀ ਹੈ, ਜੇ ਉਹ ਵੀ ਆ ਜਾਂਦੀ ਹੈ ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਮਸਲੇ ਜਿਹੜੇ ਹੱਲ ਹੋ ਜਾਣ।
ਸਰ, ਇੱਕ ਸਟਿੰਗ ਆਪਰੇਸ਼ਨ ਹੋਇਆ, ਕਿਸੇ ਚੈਨਲ ਨੇ ਕੀਤਾ, ਉਹਦੇ ਵਿੱਚ ਜਲੰਧਰ ਦੀਆਂ ਘੱਟੋ ਘੱਟ ਚਾਰ ਕੰਪਨੀਆਂ ਨੇ, ਇਮੀਗ੍ਰੇਸ਼ਨ ਕੰਪਨੀਆਂ, ਜਿਨ੍ਹਾਂ ਅਹ, ਵੱਲੋਂ ਦਿਖਾਇਆ ਗਿਆ ਕਿ ਉਹ ਬੰਦਿਆਂ ਨੂੰ ਕਹਿ ਰਹੇ ਕਿ ਚੱਲਣਾ ਤੇ ਹੁਣ ਵੀ ਚਲੋ, ਡੰਕੀ ਰੂਟ ਤੇ ਚਲੋ।
ਨਹੀਂ ਨਹੀਂ ਨਹੀਂ, ਜਿਹੜਾ ਕੋਈ ਸਾਡੇ ਕੋਲ ਆਊਗਾ, ਸੁਣੋ, ਅਸੀਂ ਹਰ ਬੰਦੇ ਨੂੰ ਸਾਡੀ ਮੇਰੀ ਗੱਲ ਸੁਣੋ, ਅਸੀਂ ਹਰ ਬੰਦੇ ਨੂੰ ਕਹਿੰਦੇ ਕਿ ਸਾਡੇ ਕੋਲ ਆਓ।
ਚੈਨਲ ਤੇ ਪ੍ਰਕਾਸ਼
ਅਸੀਂ ਪੰਦਰਾਂ ਐਫ ਆਈ ਆਰ ਦਰਜ ਕੀਤੀਆਂ ਪੰਜ ਤਰੀਕ ਤੋਂ ਲੈ ਕੇ ਹੁਣ ਤੱਕ।
ਨਹੀਂ ਸਰ, ਆਏਗਾ ਨਹੀਂ ਨਾ ਕੋਈ ਹੁਣ ਜਿਹੜੇ ਜਾਣ ਵਾਲੇ ਜਾਣਾ
ਜਦੋਂ ਸਰ
ਨਹੀਂ ਸਰ, ਕਿਉਂਕਿ ਉਹ ਜਲੰਧਰ ਦੇ ਨੇ ਤੇ
ਚਾਹੁੰਦੇ, ਭੇਜਣ ਵਾਲੇ
ਸਾਜੀ
ਉਹ
ਭੇਜਣ ਬੰਦ
ਮੇਰੀ
ਆਫਟਰ
ਕਿਉਂ ਨਹੀਂ ਕਰਾ ਰਹੇ?
ਮੇਰੀ ਗੱਲ ਸੁਣੋ,
ਜਿਹੜਾ ਕੰਮ ਹੋਇਆ,
ਹਾਲੇ ਤੱਕ ਇਹ ਕੰਮ
ਸਾਜੀ ਗੱਲ ਸੁਣੋ
ਕੰਮ ਹੋਇਆ ਵੀ ਨਾ, ਉਸ ਤੋਂ ਬਾਅਦ
ਬੰਦ ਕਿਉਂ ਨਹੀਂ ਹੋ ਰਿਹਾ?
ਸਾਜੀ, ਤੁਸੀਂ ਕਾਨੂੰਨ ਨੂੰ ਫਾਲੋ ਕਰੋ।
ਕੋਈ ਹੈ
ਕਾਨੂੰਨ ਕੀ ਕਹਿੰਦਾ? ਕਾਨੂੰਨ ਕਹਿੰਦਾ ਕਿ ਜੇ ਸਾਨੂੰ ਕੋਈ ਐਪਲੀਕੇਸ਼ਨ ਦਿੰਦਾ ਕਿ ਮੇਰੇ ਨਾਲ ਫਰਾਡ ਹੋਇਆ, ਮੇਰੇ ਨਾਲ ਠੱਗੀ ਵੱਜੀ ਹੈ, ਮੇਰੇ ਨਾਲ ਧੋਖਾ ਹੋਇਆ, ਤੇ ਅਸੀਂ ਉਹਦੇ ਤੇ ਉਸੇ ਵੇਲੇ ਕਾਰਵਾਈ ਕਰਦੇ ਹਾਂ ਤੇ ਉਸੇ ਵੇਲੇ ਅਸੀਂ ਜਿਹੜਾ ਪਰਚਾ ਦਰਜ ਕਰਦੇ ਹਾਂ।
ਮਾਈਕ ਥੋੜਾ ਥੱਲੇ।
ਅਸੀਂ ਹਰ ਬੰਦੇ
ਨਹੀਂ ਸਰ, ਇਹਦਾ ਇਸ ਚੀਜ਼ ਦਾ ਇਹ
ਸਰ, ਇਹ
ਨਹੀਂ
ਮਤਲਬ ਹੈ
ਤਾਂ ਸੋਸ਼ਲ ਮੀਡੀਆ
ਨਹੀਂ, ਪਰ ਸਰ
ਕਿ ਹਾਲੇ ਵੀ
ਤੇ ਵੀਡੀਓ
ਸਰ
ਇਦਾਂ ਦੀਆਂ ਕੰਪਨੀਆਂ ਚੱਲ
ਚੱਲ ਰਹੀ ਹੈ ਸਰ।
ਹਾਲੇ ਵੀ ਚੱਲ
ਰਹੀਆਂ
ਨਹੀਂ ਸਰ, ਉਹ ਤਾਂ ਕਾਰਵਾਈ ਉਹ ਉਹ ਤਾਂ
ਰਹੀ ਹੈ।
ਅਸੀਂ ਸੁਣੋ ਸਾਡੀ, ਅਸੀਂ ਬੱਤੀ ਸੌ ਪੱਚੀ ਇਹੋ ਜਿਹੇ ਟਰੈਵਲ ਏਜੰਟਾਂ ਦੇ ਖਿਲਾਫ ਹੁਣ ਤੱਕ ਕੇਸ ਜਿਹੜੇ ਦਰਜ ਕੀਤੇ ਆ, ਬੱਤੀ ਸੌ ਪੱਚੀ।
ਕਾਰਵਾਈ ਸਰ ਡਿਟੇਲ ਹੋਣ ਤੋਂ ਬਾਅਦ ਹੈ।
ਜੋ ਜੋ ਸਾਨੂੰ ਪਤਾ ਲੱਗੀ ਜਾਊਗਾ, ਜੋ ਜੋ ਸਾਨੂੰ ਲੋਕ ਦੱਸੀ ਜਾਣਗੇ, ਲੋਕ ਸਾਡੀ ਮਦਦ ਕਰਨਗੇ, ਤਾਂ ਅਸੀਂ ਉਹ ਕੇਸ ਜਿਹੜੇ ਆ ਦਰਜ ਕਰਾਂਗੇ।
ਸਰ, ਉਹੀ ਮਸਲਾ ਸਰ,
ਸਰ, ਤੁਸੀਂ
ਨਹੀਂ ਸਰ, ਪਰ ਉਹੀ ਤਾਂ ਗੱਲ ਹੈ
ਤੁਹਾਡਾ ਧਿਆਨ 'ਚ
ਐਨਆਰਆਈ ਦਾ ਡਾਟਾ
ਨਾ, ਉਹੀ ਤਾਂ ਗੱਲ ਹੈ ਧਿਆਨ
ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀਡੀਓ ਸੋਸ਼ਲ ਮੀਡੀਆ ਤੇ ਆਲਰੇਡੀ ਚੱਲ ਰਹੀ ਹੈ, ਜਿਹਦੇ ਵਿੱਚ ਸਾਖਸ਼ਾਤ ਟਰੈਵਲ ਏਜੰਟ ਜਿਹੜੇ ਨੇ।
ਉਹ ਜਿਨ੍ਹਾਂ ਵਿੱਚ ਚਾਰ ਜਿਹੜੇ ਬੰਦਿਆਂ ਦਾ ਸਟਿੰਗ ਹੋਇਆ ਵੀ ਹੈ ਸਰ, ਉਹ ਅਨਰਜਿਸਟਰਡ ਨੇ, ਉਹਨਾਂ ਦਾ ਰਜਿਸਟਰ ਵੀ ਨਹੀਂ ਹੈਗਾ ਤੇ ਕਾਰਵਾਈ ਪੁਲਿਸ ਕਿਉਂ ਨਹੀਂ ਕਰਦੀ? ਮਤਲਬ ਕਿ ਇੱਧਰ ਜਿਹੜੇ ਲੋਕੀ ਅਗਰ ਲੋਕੀ ਅਗਰ ਉਹਨਾਂ ਤੱਕ ਪਹੁੰਚ ਕਰ ਰਹੇ ਤੇ ਪੁਲਿਸ ਆਪਣੇ ਤੌਰ ਤੇ ਇੰਟਰ ਕਿਉਂ ਨਹੀਂ ਕਰ ਰਹੀ ਹੋ?
ਕੋਈ ਗੱਲ ਨਹੀਂ, ਮੈਂ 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 ਜਿਹੜਾ ਜਿਹੜੇ ਤੁਸੀਂ ਵੀਡੀਓ ਦੱਸਦੇ ਹੁਣੇ ਵਾਚ ਕਰਦੇ ਨੇ, ਜੇ ਉਹ ਮਤਲਬ ਏਦਾਂ ਮਤਲਬ ਹੋਊਗਾ ਤੇ ਆਪਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਜੀ,
ਸਰ, ਤੁਸੀਂ ਐਨਆਰਆਈ ਦਾ ਡਾਟਾਬੇਸ ਬਣਾਉਣ ਦੀ ਗੱਲ ਕੀਤੀ ਸੀ ਜਦੋਂ ਤੁਸੀਂ ਨਵਾਂ ਨਵਾਂ ਡਿਪਾਰਟਮੈਂਟ ਜੁਆਇਨ ਕੀਤਾ ਸੀ, ਤੇ ਸਰ ਤਿੰਨ ਸਾਲ ਹੋ ਗਏ ਹੁਣ ਤਾਂ।
ਹਾਂ, ਕਰ ਰਹੇ ਤੇ ਕੰਮ ਕਰਦੇ ਸੀ, ਕੰਮ ਕਰਦੇ ਸਰ।
ਸਰ, ਕਦ ਤੱਕ ਮੁਕੰਮਲ ਹੋ ਜਾਏਗਾ ਸਰ?
ਪਤਾ ਕੀ ਹੈ, ਸੁਣੋ ਮੇਰੀ ਗੱਲ ਸੁਣੋ, ਕੋਈ ਚੀਜ਼ਾਂ ਤੁਹਾਨੂੰ ਪਤਾ ਨਹੀਂ।
ਹਾਂਜੀ
ਜਿਹੜਾ ਬੰਦਾ ਤੁਹਾਡੇ ਚੋਂ ਅਮਰੀਕਾ ਕੈਨੇਡਾ ਗਿਆ, ਉੱਥੇ ਕੋਈ ਬੰਦਾ ਆਪਣਾ ਐਡਰੈਸ ਦੇਣ ਲਈ ਤਿਆਰ ਨਹੀਂ, ਉਹ ਬੰਦਾ ਆਪਣੇ ਕੋਲ ਸੋਸ਼ਲ ਸਿਕਿਉਰਿਟੀ, ਆਪਣੀ ਕੋਈ ਆਈਡੀ ਕੋਈ ਦੇਣ ਲਈ ਤਿਆਰ ਨਹੀਂ। ਉਹਨਾਂ ਦੇਸ਼ਾਂ ਦੀ ਇਹ ਪ੍ਰੋਬਲਮ, ਉਹ ਕਹਿੰਦੇ ਜੀ ਅਸੀਂ ਨਹੀਂ ਦੇਣਾ। ਪਰ ਅਸੀਂ ਕਾਫੀ ਕੋਸ਼ਿਸ਼ ਤੇ ਲੱਗੇ, ਅਸੀਂ ਕਈ ਡਿਪਾਰਟਮੈਂਟਾਂ ਦੇ ਨਾਲ, ਕਈ ਏਜੰਸੀਆਂ ਦੇ ਨਾਲ ਇਹ ਗੱਲ ਕਰ ਰਹੇ ਕਿ ਵੱਧ ਤੋਂ ਵੱਧ ਸਾਡਾ ਡਾਟਾ ਬਣ ਜਾਏ, ਸਾਨੂੰ ਪਤਾ ਲੱਗ ਜਾਏ ਕਿਹੜੇ ਦੇਸ਼ ਦੇ ਵਿੱਚ ਕਿੰਨੇ ਸਾਡੇ ਐਨ ਆਰ ਆਈ ਆ, ਕਿੱਥੇ ਕਿੰਨੇ ਆ। ਜੇ ਕੱਲ੍ਹ ਤੱਕ ਕੋਈ ਭੀੜ ਪੈ ਜਾਂਦੀ ਆ ਕਿਸੇ ਦੇਸ਼ ਦੇ ਵਿੱਚ, ਤੇ ਅਸੀਂ ਉਹਨਾਂ ਦੀ ਸੌਖੇ ਢੰਗ ਨਾਲ ਜਿਹੜੀ ਹੈਲਪ ਕਰ ਸਕਦੇ।
ਸਰ, ਇੱਕ ਜਿਹੜਾ ਡਿਪਾਰਟਮੈਂਟ ਤੁਹਾਡਾ, ਉਹਨਾਂ ਨੇ ਅ, ਕਿਹਾ ਕਿ ਵੀ ਇਹ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਸੀ ਜਦੋਂ ਤੁਸੀਂ
ਸਮਝੋ?
ਹਾਂਜੀ
ਮੰਤਰੀ ਸੀ। ਕੱਲ ਉਹਨਾਂ ਨੇ ਕਿਹਾ ਕਿ ਇਹ ਪੋਰਟਫੋਲੀਓ
ਉਹ ਸੁਣੋ
ਇੱਕ ਐਪਲੀਕੇਸ਼ਨ ਵੀ
ਹਾਂਜੀ।
ਸੁਣੋ ਸੁਣੋ ਸੁਣੋ, ਕੁਛ ਦੀਆ ਤੁਸੀਂ ਪੜਿਆ ਕਿ ਉਹ ਡਿਪਾਰਟਮੈਂਟ ਉਹਨਾਂ ਨੇ ਖਤਮ ਕਰਤਾ।
ਆਈਆਂ ਹੈ ਕਿ ਤੁਸੀਂ ਆਪਣੀ ਉਹਦੇ ਵਿੱਚ ਹੈ ਕੀ ਮੋਟਰ ਜੀ?
ਦੂਜੀ ਗੱਲ, ਅਸੀਂ ਆਏ ਅਮਰੀਕਾ ਤੋਂ, ਅਸੀਂ ਸਰ ਪੰਜਾਬ ਦੀ ਸੇਵਾ ਕਰਨ ਆਏ ਹਾਂ, ਅਸੀਂ ਮਹਿਕਮੇ ਲੈਣ ਨਹੀਂ ਆਏ, ਅਸੀਂ ਪੰਜਾਬ ਬਚਾਉਣ ਆਏ। ਸਾਡੇ ਗਾੜੀ ਪੰਜਾਬ ਹੈ, ਮਹਿਕਮੇ ਮੇਰੇ ਲਈ ਕੋਈ ਅਹਿਮੀਅਤ ਨਹੀਂ ਰੱਖਦੇ ਸਰ। ਅਸੀਂ ਪੰਜਾਬ ਨੂੰ ਬਚਾਉਣ ਲਈ ਲੱਗੇ, ਅਸੀਂ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਨੂੰ ਠੀਕ ਲੀਹਾਂ ਤੇ ਲੈ ਕੇ ਆਉਣਾ। ਇਹ ਇਹ ਸਾਡੇ ਲਈ ਕੋਈ ਏਜੰਡਾ ਨਹੀਂ ਹੈ, ਕੋਈ ਗੱਲ ਨਹੀਂ ਹੈ। ਸਮਝੇ ਕਿ ਗੱਲ ਕਿ ਕੀ ਦੇਤਾ ਉਹ ਮੁੱਖ ਮੰਤਰੀ ਸਾਹਿਬ ਦੀ ਡਿਊਟੀ ਹੈ
ਨਹੀਂ, ਪਰ ਜਿਹੜਾ ਡਿਪਾਰਟਮੈਂਟ
ਹਾਂਜੀ।
ਕਿ ਉਹਨਾਂ ਨੇ ਸਾਡੇ ਕੋਲ ਜਿੱਦਾਂ ਦਾ ਵੀ ਕੰਮ ਲੈਣਾ ਉਹ ਲੈ ਰਹੇ, ਦੇ ਰਹੇ, ਕੋਈ ਨਹੀਂ ਕਰ।
ਨਹੀਂ ਸਰ, ਪਰ ਉਹਦੇ ਵਿੱਚ ਗੱਲ ਇਹ ਹੈ ਨਾ ਕਿ ਉਹ ਡਿਪਾਰਟਮੈਂਟ ਜਿਹੜੇ ਕਦੀ ਐਗਜ਼ਿਸਟ ਹੀ ਨਹੀਂ ਕਰਦਾ ਸੀ ਜਾਂ
ਉਹ ਸਾਜੀ ਛੱਡੋ, ਮੈਂ ਤੁਹਾਨੂੰ ਦੱਸਤਾ, ਕਰੇ ਜੇ ਨਾ ਕਰੇ ਸਾਡਾ।
ਹਾਂਜੀ।